ਸਰਕਾਰੀ ਪ੍ਰਾਇਮਰੀ ਸਕੂਲ ਰਵਿਦਾਸਪੁਰਾ ਫਿਲੌਰ ਵਿਖੇ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਮਹਿਲਾਵਾਂ ਨੇ ਪੀਂਘਾਂ ਝੂਟਦੇ ਹੋਏ ਪੰਜਾਬੀ ਲੋਕ ਗੀਤਾਂ ਤੇ ਬੋਲੀਆਂ ਤੇ ਨੱਚ ਟੱਪ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ। ਇਸ ਤਿਉਹਾਰ ਵਿੱਚ ਸ਼ਾਮਲ ਹੋਈਆਂ ਮਹਿਲਾਵਾਂ ਨੇ ਦੱਸਿਆ ਕਿ ਤੀਆਂ ਦਾ ਤਿਉਹਾਰ ਪੰਜਾਬ ਦੇ ਪੁਰਾਤਨ ਸੱਭਿਆਚਾਰਕ ਤਿਉਹਾਰਾਂ ਵਿੱਚੋਂ ਇੱਕ ਹੈ, ਜੋ ਕਿ ਹੌਲੀ-ਹੌਲੀ ਅਲੋਪ ਹੁੰਦਾ ਜਾ ਰਿਹਾ ਹੈ, ਤੇ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਆਓ ਇਸ ਵਿਰਸੇ ਨੂੰ ਸੰਭਾਲੀਏ ਤੇ ਨੌਜਵਾਨ ਪੀੜ੍ਹੀ ਨੂੰ ਇਸ ਨਾਲ ਜੋੜੀਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅੱਜ ਰਵਿਦਾਸਪੁਰੇ ਮਹੱਲੇ ਵਿੱਚ ਸਾਰੀਆਂ ਭੈਣਾਂ ਨੇ ਰਲ ਕੇ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਹਦੇ ਵਿੱਚ ਸਿੰਮੀ ਮਹੰਤ, ਜੱਗੀ ਤੇ ਕਿਸੇ ਹੋਰ ਸਾਰੀਆਂ ਭੈਣਾਂ ਨੇ, ਸਾਰੇ ਭੈਣਾਂ ਦੇ ਸਹਿਯੋਗ ਨਾਲ ਇਹ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਜਿੱਦਾਂ ਤੀਆਂ ਮਨਾਓ ਤੇ ਧੀਆਂ ਬਚਾਓ, ਠੀਕ ਹੈ, ਇਹ ਨਾਰਾ ਹੈ। ਤੇ ਅੱਜ ਕੱਲ ਜਿੱਦਾਂ ਕੁੱਖਾਂ ਦੇ ਵਿੱਚ ਧੀਆਂ ਮਾਰ ਦਿੰਦੇ ਹਨ ਕਿ ਧੀਆਂ ਨਹੀਂ ਹੋਣੀਆਂ ਚਾਹੀਦੀਆਂ ਆ, ਪਰ ਧੀਆਂ ਹਰ ਘਰ 'ਚ ਇੱਕ ਜ਼ਰੂਰ ਧੀ ਹੋਣੀ ਚਾਹੀਦੀ ਆ। ਹੈਂ, ਇਸ ਕਰਕੇ ਸਾਰੇ ਰਲ ਮਿਲ ਕੇ ਸਾਡੀਆਂ ਭੈਣਾਂ ਨੇ ਅੱਜ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ, ਖੁਸ਼ੀਆਂ ਨਾਲ ਮਨਾਇਆ ਗਿਆ।
ਅੱਜ ਮਹੱਲਾ ਰਵਿਦਾਸਪੁਰਾ ਰੋਜੇ ਵਾਲੇ ਸਕੂਲ ਦੇ ਵਿੱਚ ਤੀਆਂ ਮਨਾਈਆਂ ਗਈਆਂ, ਜੋ ਕਿ ਬੜੇ ਹੀ ਉਤਸ਼ਾਹ ਨਾਲ ਮਨਾਈਆਂ ਗਈਆਂ। ਸਾਰੇ ਹੀ ਵੀ ਭੈਣਾਂ ਤੇ ਨਣਦਾਂ ਤੇ ਭਰਜਾਈਆਂ ਨੇ ਬਹੁਤ ਸੋਹਣਾ ਗਿੱਧਾ ਪਾ ਕੇ ਆਪਣਾ ਇੰਜੋਏ ਕੀਤਾ ਆ। ਸੋ ਅਸੀਂ ਉਮੀਦ ਕਰਦੇ ਆ ਅੱਗੇ ਤੋਂ ਹੋਰ ਵੀ ਉਤਸ਼ਾਹ ਇਸ ਪ੍ਰੋਗਰਾਮ ਵਿੱਚ ਲੈ ਕੇ ਆਉਣ। ਧੰਨਵਾਦ ਜੀ।
ਅੱਜ ਮਹੱਲਾ ਰਵਿਦਾਸਪੁਰਾ ਵਿਖੇ ਸਾਂਝੇ ਤੌਰ ਤੇ ਪਿੰਡ ਨੰਗਲ ਤੇ ਰਵਿਦਾਸਪੁਰੇ ਦੀਆਂ ਜਿਹੜੀਆਂ ਬੀਬੀਆਂ ਨੇ ਇਕੱਠੇ ਹੋ ਕੇ ਤੀਆਂ ਦਾ ਤਿਉਹਾਰ ਜਿਹੜਾ ਮਨਾਇਆ, ਔਰ ਸਾਡਾ ਇਹੀ ਮੈਸੇਜ ਆ ਕਿ ਧੀ ਰੁੱਖ ਤੇ ਪਾਣੀ ਜੇ ਨਾ ਸਾਂਭੇ ਖਸਮ ਖਾਣੀ। ਧੀ ਤੇ ਰੁੱਖਾਂ ਦੀ ਜਿਹੜੀ ਹੈ ਉਹ ਸਾਂਭ ਸੰਭਾਲ ਹੋਣੀ ਚਾਹੀਦੀ ਹੈ। ਇਹਦੇ ਨਾਲ ਹੀ ਜਿਹੜੀ ਇਹ ਧਰਤੀ ਮਾਤਾ ਦਾ ਜਿਹੜਾ ਵਜੂਦ ਆ, ਸੋ ਸਾਰਿਆਂ ਨੂੰ ਧੀਆਂ ਦਾ ਅਤੇ ਪਾਣੀ ਦਾ ਸਤਿਕਾਰ ਕਰਨਾ ਚਾਹੀਦਾ ਔਰ ਇਹਨਾਂ ਨੂੰ ਬਚਾਉਣਾ ਚਾਹੀਦਾ।